ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਦੀ ਕਹਾਣੀ ਆ, ਇਹ ਸੰਨ 1959 ਤੋਂ ਸ਼ੁਰੂ ਹੁੰਦੀ ਆ। ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਤੋਂ 4 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਇਹ ਪਿੰਡ ਬਹੁਤ ਵੱਡਾ, ਇਸ ਪਿੰਡ ਦੀ ਬਹੁਤ ਆਬਾਦੀ ਆ। ਇਸ ਪਿੰਡ ਦੇ ਵਿੱਚ ਇੱਕ ਸ਼ਾਹਾਂ ਦਾ ਪਰਿਵਾਰ ਹੁੰਦਾ ਸੀ, ਜਿਹੜਾ ਕਿ ਬੜਾ ਮਸ਼ਹੂਰ ਪਰਿਵਾਰ ਸੀਗਾ। ਸੰਨ 1959 ਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੇ ਬੰਦੇ ਦਾ ਨਾਮ ਸ਼ਾਹ ਹੁੰਦਾ, ਉਹਦੀ ਉਮਰ ਸਿਰਫ ਉਸ ਟਾਈਮ ਤੇ 16-17 ਸਾਲਾਂ ਦੀ ਹੁੰਦੀ ਆ। ਉਹ ਆਪਦੇ ਘਰਦਿਆਂ ਦਾ ਕੱਲਾ ਕੱਲਾ ਪੁੱਤ ਹੁੰਦਾ। ਉਹਨਾਂ ਕੋਲੇ ਲਗਭਗ ਉਸ ਟਾਈਮ ਦੇ ਵਿੱਚ 35-36 ਕਿੱਲੇ ਜ਼ਮੀਨ ਦੇ ਹੈਗੇ ਸੀਗੇ। ਤੇ ਜਿਹੜਾ ਸ਼ਾਹ ਦਾ ਮਾਮਾ ਹੁੰਦਾ ਆ, ਉਹਨੂੰ ਭਲਵਾਨ ਭਲਵਾਨ ਕਹਿੰਦੇ ਸੀਗੇ। ਉਹ ਕਦੇ ਘੁਲਿਆ ਘਲਿਆ ਤਾਂ ਹੈ ਨਹੀਂ ਸੀਗਾ, ਵੈਸੇ ਹੀ ਉਹਦਾ ਪਿੰਡ ਦੇ ਵਿੱਚ ਨਾਮ ਪਿਆ ਹੋਇਆ ਸੀ ਛੋਟੇ ਹੁੰਦੇ ਦਾ, ਉਹਨੂੰ ਭਲਵਾਨ ਭਲਵਾਨ ਸ਼ੁਰੂ ਤੋਂ ਕਹਿੰਦੇ ਸੀਗੇ। ਹੁਣ ਜਿਹੜਾ ਸ਼ਾਹ ਦਾ ਮਾਮਾ ਭਲਵਾਨ ਸੀਗਾ, ਉਹ ਉਸ ਟਾਈਮ ਦੇ ਵਿੱਚ ਦੋ ਨੰਬਰ ਦੇ ਕੰਮ ਵੀ ਕਰ ਲੈਂਦਾ ਹੁੰਦਾ ਸੀਗਾ। ਪਿੰਡਾਂ ਚੋਂ ਜਵਾਕ ਜਵੂਕ ਚੱਕ ਚੁੱਕ ਕੇ ਵੀ ਇੱਧਰ ਉੱਧਰ ਵੇਚ ਦਿੰਦਾ ਹੁੰਦਾ ਸੀਗਾ। ਤਾਂ ਸੰਨ 1959 ਦੇ ਵਿੱਚ ਕੀ ਹੋਇਆ, ਜਿਹੜਾ ਸ਼ਾਹ ਦਾ ਮਾਮਾ ਸੀਗਾ, ਉਹਨੇ ਵਲਟੋਹੇ ਦੇ ਕਿਸੇ ਨੇੜਲੇ ਪਿੰਡ ਦੇ ਵਿੱਚੋਂ ਇੱਕ 10 ਸਾਲਾਂ ਦਾ ਜਵਾਕ ਚੱਕ ਲਿਆਂਦਾ। ਉਹ 10 ਸਾਲਾਂ ਦਾ ਜਵਾਕ ਲਿਆ ਕੇ ਸ਼ਾਹ ਦੇ ਪਿਓ ਨੂੰ ਫੜਾ ਦਿੱਤਾ ਵੀ ਲੈ ਪ੍ਰਾਹੁਣਿਆ, ਤੂੰ ਇਸ ਮੁੰਡੇ ਨੂੰ ਰੱਖ ਘਰੇ, ਸ਼ਾਹ ਸਾਡਾ ਕੱਲਾ ਕੱਲਾ ਭਾਣਜਾ ਆ, ਇੰਨੀ ਜ਼ਮੀਨ ਜਾਇਦਾਦ ਆ, ਤੇ ਤੁਸੀਂ ਇਸ ਜਵਾਕ ਨੂੰ ਘਰੇ ਰੱਖ ਲਓ, ਇਹਦੇ ਕੋਲੋਂ ਤੁਸੀਂ ਕੰਮ ਕਰਾਇਆ ਕਰੋ। ਜਦੋਂ ਮਾਮਾ ਉਸ ਜਵਾਕ ਨੂੰ ਸ਼ਾਹ ਦੇ ਘਰੇ ਛੱਡ ਗਿਆ, ਤਾਂ ਇਹਨਾਂ ਨੇ ਉਸ ਬੱਚੇ ਤੋਂ ਨਾਂ ਪੁੱਛਿਆ ਵੀ ਤੇਰਾ ਨਾਮ ਕੀ ਆ? ਸ਼ਾਹ ਦੇ ਪਿਓ ਨੇ ਨਾਂ ਪੁੱਛਿਆ ਉਸ ਜਵਾਕ ਨੂੰ। ਉਹ ਕਹਿੰਦਾ, ਮੇਰਾ ਨਾਮ ਹੈਗਾ ਦੇਬਾ। ਚਲੋ ਜੀ, ਸ਼ਾਹ ਦੇ ਪਿਓ ਨੇ ਦੇਬੇ ਨੂੰ ਘਰ ਦੇ ਕੰਮਾਂ 'ਚ ਲਾ ਲਿਆ। ਡੰਗਰ ਚਰਾਉਣ ਘੱਲ ਦਿਆ ਕਰਨਾ, ਡੰਗਰਾਂ ਦਾ ਗੋਹਾ ਸਟਾਇਆ ਕਰਨਾ, ਫੇਰ ਸ਼ਾਮ ਨੂੰ ਪੱਠੇ ਵੱਢ ਕੇ ਲਿਆਇਆ ਕਰਨੇ ਉਹਨੇ। ਚਲੋ ਜੀ, ਸ਼ਾਹ ਆਪਣੇ ਟਾਈਮ ਨੂੰ 16-17 ਸਾਲਾਂ ਦਾ ਹੈਗਾ ਸੀਗਾ। ਸ਼ਾਹ 22 ਕੁ ਸਾਲਾਂ ਦਾ ਹੋਇਆ ਤੇ ਉਹਦੇ ਮਾਂ ਪਿਓ ਨੇ ਉਹਦਾ ਵਿਆਹ ਕਰਤਾ। ਤੇ ਸ਼ਾਹ ਦੀ ਘਰ ਦੀ ਨੂੰ ਮੁੜ ਕੇ ਆਂਢ ਗੁਆਂਢ ਜਾਂ ਸਾਰੇ ਪਿੰਡ ਦੇ ਲੋਕ ਸ਼ਾਹਣੀ ਕਹਿੰਦੇ ਹੁੰਦੇ ਸੀਗੇ। ਹੁਣ ਸ਼ਾਹ ਦੀ ਘਰ ਵਾਲੀ ਸ਼ਾਹਣੀ ਆ ਗਈ। ਚਲੋ ਜੀ, ਸ਼ਾਹਣੀ ਘਰੇ ਦੋ ਧੀਆਂ ਹੋਈਆਂ, ਤਿੰਨ ਪੁੱਤ ਹੋਏ। ਸ਼ਾਹਣੀ ਦੇ ਪੰਜ ਜਵਾਕ ਹੋਏ, ਕੋਈ ਸਾਲ ਦਾ, ਕੋਈ 2 ਸਾਲਾਂ ਦਾ, ਕੋਈ 3 ਸਾਲਾਂ ਦਾ, ਕੋਈ 4 ਸਾਲਾਂ ਦਾ। ਮੁੱਕਦੀ ਗੱਲ ਕੀ ਹੁੰਦੀ ਆ ਕਿ ਦੇਬਾ ਜਦੋਂ 26-27 ਸਾਲ ਦਾ ਹੋ ਜਾਂਦਾ, ਤਾਂ ਦੇਬੇ ਕੇ ਪਿੰਡ ਦਾ ਇੱਕ ਮਜ਼੍ਹਬੀ ਸਿੱਖ ਸੀਗਾ, ਜਿਹੜਾ ਕਿ ਟਾਂਗਾ ਚਲਾਉਂਦਾ ਹੁੰਦਾ ਸੀ ਉਹਨਾਂ ਟਾਈਮਾਂ ਦੇ ਵਿੱਚ। ਤੇ ਜਿਹੜਾ ਉਹ ਬੰਦਾ ਟਾਂਗਾ ਚਲਾਉਂਦਾ ਸੀਗਾ, ਉਹ ਆਏ ਸੰਗਰਾਂਦ ਨੂੰ ਉਸ ਪਿੰਡੋਂ ਸੰਗਤ ਲੈ ਕੇ ਜਾਂਦਾ ਹੁੰਦਾ ਸੀਗਾ ਬਾਬਾ ਬੁੱਢਾ ਸਾਹਿਬ ਨੂੰ ਸੰਗਰਾਂਦ ਵਾਲੇ ਦਿਨ। ਤੇ ਇੱਕ ਵਾਰੀ ਉਹ ਬੰਦਾ ਟਾਂਗੇ ਵਾਲਾ ਅਚਾਨਕ ਵਲਟੋਹੇ ਵਾਲੀ ਸਾਈਡ ਤੋਂ ਆ ਰਿਹਾ ਹੁੰਦਾ ਟਾਂਗੇ ਦੇ ਉੱਪਰ, ਤਾਂ ਦੋ ਬੀਬੀਆਂ ਉਹਦੇ ਨਾਲ ਟਾਂਗੇ ਦੇ ਉੱਪਰ ਚੜ੍ਹ ਜਾਂਦੀਆਂ ਨੇ ਵੀ ਅਸੀਂ ਵੀ ਬਾਬਾ ਬੁੱਢਾ ਸਾਹਿਬ ਗੁਰਦੁਆਰਾ ਸਾਹਿਬ ਜਾਣਾ, ਉੱਥੇ ਮੱਥਾ ਟੇਕ ਕੇ ਆਉਣਾ। ਚਲੋ ਜੀ, ਉਹ ਦੋਨੇ ਔਰਤਾਂ ਆਪਸ ਦੇ ਵਿੱਚ ਗੱਲਾਂ ਕਰਦੀਆਂ ਨੇ। ਇੱਕ ਔਰਤ ਦੂਜੀ ਔਰਤ ਨੂੰ ਕਹਿੰਦੀ ਹੈ, ਭੈਣੇ ਤੂੰ ਕਿਹੜੇ ਪਿੰਡ ਦੀ ਆ? ਉਹ ਕਹਿੰਦੀ, ਮੈਂ ਤਾਂ ਫਲਾਣੇ ਪਿੰਡ ਦੀ ਆ। ਫਿਰ ਉਹ ਔਰਤ ਆਪਦਾ ਢਿੱਡ ਫਰੋਲਦੀ ਹੈ ਕਿ ਮਹੀਨਾ ਕੁ ਹੋ ਗਿਆ ਮੇਰਾ ਜਵਾਕ ਚੱਕਿਆ ਗਿਆ, ਲੱਭਦਾ ਨਹੀਂ ਪਿਆ, ਤੇ ਮੈਂ ਗੁਰੂ ਘਰ ਮੱਥਾ ਟੇਕਣ ਚੱਲੀ ਆ, ਵੀ ਹੇ ਸੱਚੇ ਪਾਤਸ਼ਾਹ, ਤੂੰ ਮਿਹਰ ਕਰ, ਮੇਰਾ ਪੁੱਤ ਮੈਨੂੰ ਲੱਭ ਜੇ। ਤਾਂ ਜਿਹੜੀ ਦੂਜੀ ਔਰਤ ਇਹ ਗੱਲ ਸੁਣ ਰਹੀ ਹੁੰਦੀ ਆ, ਉਹ ਕਹਿੰਦੀ, ਭੈਣੇ ਮੈਂ ਤੈਨੂੰ ਕੀ ਦੱਸਾਂ, ਮੇਰੇ ਪੁੱਤ ਨੂੰ ਤਾਂ ਗਵਾਚੇ ਨੂੰ ਅੱਜ 15-16 ਸਾਲ ਹੋ ਗਏ। ਛੇ ਭੈਣਾਂ ਦਾ ਕੱਲਾ ਕੱਲਾ ਵੀਰ ਸੀ, ਛੇ ਧੀਆਂ ਤੋਂ ਬਾਅਦ ਮੇਰੇ ਘਰੇ ਹੋਇਆ ਸੀਗਾ। ਮੈਨੂੰ ਤਾਂ 15-16 ਸਾਲ ਹੋ ਗਏ, ਮੈਨੂੰ ਤਾਂ ਕਿਤੇ ਲੱਭਿਆ ਨਹੀਂ, ਮੈਂ ਤਾਂ ਲੱਭ ਲੱਭ ਥੱਕ ਗਈ। ਓਨੇ ਟਾਈਮ ਨੂੰ ਇੱਕ ਮੁੰਡਾ ਤੁਰ ਕੇ ਜਾ ਰਿਹਾ ਹੁੰਦਾ ਤਾਂ ਉਹ ਕਹਿੰਦੀ ਆ ਔਰਤ ਕਿ ਜੇ ਅੱਜ ਮੇਰਾ ਪੁੱਤ ਹੁੰਦਾ ਤਾਂ ਇਹੋ ਜਿਹਾ ਹੋਣਾ ਸੀਗਾ। ਜਦੋਂ ਟਾਂਗੇ ਵਾਲੇ ਨੇ ਉਹ ਗੱਲ ਸੁਣੀ ਤਾਂ ਟਾਂਗੇ ਵਾਲੇ ਨੇ ਧੌਣ ਘੁਮਾ ਕੇ ਦੇਖਿਆ ਉਹ ਮੁੰਡੇ ਨੂੰ। ਹੁਣ ਟਾਂਗੇ ਵਾਲਾ ਸਾਰਾ ਕੁਝ ਸੁਣ ਰਿਹਾ ਸੀਗਾ, ਤਾਂ ਟਾਂਗੇ ਵਾਲਾ ਉਸ ਔਰਤ ਨੂੰ ਕਹਿੰਦਾ ਕਿ ਭੈਣੇ, ਸਾਡੇ ਪਿੰਡ ਵੀ ਇੱਕ ਇਹੋ ਜਿਹਾ ਮੁੰਡਾ ਹੈਗਾ, ਇਹੋ ਜਿਹੀ ਸ਼ਕਲ ਦਾ, ਐਡਾ ਹੀ ਉੱਚਾ ਲੰਮਾ ਹੈਗਾ। ਤਾਂ ਉਹ ਔਰਤ ਕਹਿੰਦੀ ਵੀ ਅੱਛਾ। ਉਹ ਟਾਂਗੇ ਵਾਲਾ ਕਹਿੰਦਾ ਵੀ ਹਾਂ ਭੈਣੇ, ਸਾਡੇ ਪਿੰਡ ਹੈਗਾ ਤੇ ਸਾਡੇ ਘਰਾਂ ਦੇ ਅੱਗੋਂ ਹੀ ਉਹ ਪੱਠੇ ਲੈਣ ਰੋਜ਼ਾਨਾ ਜਾਂਦਾ ਆ, ਉਹ ਸ਼ਾਹਾਂ ਦੇ ਘਰੇ ਨੌਕਰ ਲੱਗਾ ਹੋਇਆ। ਚਲੋ ਜੀ, ਉਹ ਔਰਤ ਉਸ ਟਾਂਗੇ ਨੂੰ ਕਹਿੰਦੀ ਵੀ ਹੈਂ ਵੀਰਾ, ਵੀ ਤੂੰ ਐਂ ਕਰ ਵੀ ਤੂੰ ਜੇ ਮੈਨੂੰ ਆਪਦੇ ਪਿੰਡ ਲਿਜਾ ਕੇ ਉਹ ਮੁੰਡਾ ਵਿਖਾ ਦੇ ਵੀ ਖੌਰੇ ਸਾਡਾ ਹੀ ਹੋਵੇ। ਚਲੋ ਜੀ, ਉਹ ਟਾਂਗੇ ਵਾਲਾ ਕਹਿੰਦਾ ਵੀ ਕੋਈ ਗੱਲ ਨਹੀਂ ਭੈਣੇ, ਵੀ ਤੁਸੀਂ ਐਂ ਕਰੋ, ਤੁਸੀਂ ਮੱਥਾ ਟੇਕ ਲਓ ਗੁਰਦੁਆਰਾ ਸਾਹਿਬ ਤੇ ਫਿਰ ਮੈਂ ਤੁਹਾਨੂੰ ਪਿੰਡ ਲੈ ਚੱਲਦਾ। ਚਲੋ ਜੀ, ਉਹ ਔਰਤ ਉਸ ਟਾਂਗੇ ਵਾਲੇ ਦੇ ਨਾਲ ਉਧਰੋਂ ਮੱਥਾ ਟੇਕ ਕੇ ਗੁਰਦੁਆਰਾ ਸਾਹਿਬ ਤੋਂ ਟਾਂਗੇ ਤੇ ਚੜ੍ਹ ਜਾਂਦੀ ਆ। 4 ਕਿਲੋਮੀਟਰ ਦੀ ਵਿੱਥ ਤੇ ਉਹ ਪਿੰਡ ਹੁੰਦਾ ਆ ਤੇ ਜਦੋਂ ਉਸ ਪਿੰਡ ਦੇ ਵਿੱਚ ਐਂਟਰ ਕਰਦੀ ਆ ਤਾਂ ਅੱਗੋਂ ਦੇਬਾ ਜਿਹੜਾ ਸੀਗਾ ਉਹ ਪੱਠੇ ਲੈ ਕੇ ਆ ਰਿਹਾ ਹੁੰਦਾ। ਜਦੋਂ ਦੇਬੇ ਨੇ ਆਪਦੀ ਮਾਂ ਨੂੰ ਵੇਖਿਆ, ਹੁਣ 10 ਸਾਲਾਂ ਦੇ ਜਵਾਕ ਨੂੰ ਆਪਦੀ ਮਾਂ ਦੀ ਸਿਆਣ ਹੁੰਦੀ ਆ, ਦੇਬਾ ਭੱਜ ਕੇ ਜਾ ਕੇ ਆਪਦੀ ਮਾਂ ਨੂੰ ਜੱਫੀ ਪਾ ਲੈਂਦਾ ਤੇ ਦੇਬੇ ਦੀ ਮਾਂ ਨੇ ਵੀ ਝਟਪਟ ਪਛਾਣ ਲਿਆ ਵੀ ਹਾਂ ਮੇਰਾ ਪੁੱਤ ਆ, ਕਿਉਂਕਿ ਮਾਵਾਂ ਵੀ ਕਦੇ ਆਪਦੇ ਪੁੱਤਾਂ ਨੂੰ ਭੁੱਲੀਆਂ ਨੇ। ਚਲੋ ਜੀ, ਮਾਂ ਪੁੱਤ ਆਪਸ ਦੇ ਵਿੱਚ ਮਿਲਦੇ ਆ, ਬੜਾ ਰੋਂਦੇ ਆ, ਬੜਾ ਕੁਝ ਹੁੰਦਾ। ਉਸ ਤੋਂ ਬਾਅਦ ਦੇਬਾ ਆਪਦੀ ਮਾਂ ਨੂੰ ਉਸ ਸ਼ਾਹ ਦੇ ਘਰੇ ਲੈ ਜਾਂਦਾ ਜਿਹੜੇ ਘਰ 'ਚ ਉਹ 10 ਸਾਲਾਂ ਦਾ ਆਇਆ ਸੀਗਾ। ਚਲੋ ਜੀ, ਮਾਂ ਉਹਨਾਂ ਨੂੰ ਪੁੱਛਦੀ ਹੈ, ਭਾਈ ਤੁਸੀਂ ਮੇਰਾ ਪੁੱਤ ਕਿਵੇਂ ਲਿਆਂਦਾ? ਅੱਗੋਂ ਉਹ ਤੋੜ ਮਰੋੜ ਕੇ ਗੱਲਾਂ ਪੇਸ਼ ਕਰਦੇ ਆ। ਫਿਰ ਦੇਬਾ ਉੱਥੇ ਦੱਸਦਾ ਕਿ ਮਾਂ, ਮੈਨੂੰ ਇਸ ਤਰ੍ਹਾਂ ਕਰਕੇ ਇਹਨਾਂ ਦਾ ਜਿਹੜਾ ਮਾਮਾ ਸੀਗਾ ਉਹ ਮੈਨੂੰ ਫਲਾਣੀ ਜਗ੍ਹਾ ਤੋਂ ਬਾਹਰ ਖੇਡਦੇ ਨੂੰ ਚੱਕ ਲਿਆਇਆ ਸੀਗਾ ਤੇ ਮੈਨੂੰ ਇੱਥੇ ਛੱਡ ਗਿਆ ਸੀਗਾ। ਮੈਂ ਜਵਾਕ ਸੀਗਾ, ਮੈਨੂੰ ਪਤਾ ਹੀ ਨਹੀਂ ਸੀਗਾ ਵੀ ਮੇਰੇ ਪਿੰਡ ਦਾ ਨਾਂ ਕੀ ਆ, ਕਿੱਧਰ ਸਾਡਾ ਪਿੰਡ ਰਹਿ ਗਿਆ, ਕਿਵੇਂ ਰਹਿ ਗਿਆ। ਮੈਂ ਬਹੁਤ ਰੋਂਦਾ ਰਿਹਾ ਤੇ ਇਹਨਾਂ ਨੇ ਮੈਨੂੰ ਡਰਾ ਧਮਕਾ ਕੇ ਕੰਮ ਦੇ ਵਿੱਚ ਲਾ ਲਿਆ ਤੇ ਮੈਂ ਹੌਲੀ ਹੌਲੀ ਫਿਰ ਇੱਥੇ ਜੀ ਲਾ ਲਿਆ। ਜਿਹੜਾ ਉਹ ਸ਼ਾਹਾਂ ਦਾ ਪਰਿਵਾਰ ਸੀਗਾ, ਉਹਨਾਂ ਨੇ ਦੇਬੇ ਤੋਂ ਇੱਕ ਡੰਗਰਾਂ ਵਾਂਗ ਕੰਮ ਕਰਾਇਆ। ਗੋਹਾ ਵੀ ਸਟਾਉਣਾ, 35-36 ਕਿੱਲੇ ਜ਼ਮੀਨ ਵੀ ਉਹਨੇ ਸਾਂਭਣੀ, ਪਾਣੀ ਵੀ ਲਾਉਣੇ, ਸਾਰਾ ਕੁਝ ਉਹਨੇ ਆਪਦੇ ਹੱਥੀਂ ਕਰਿਆ ਕਰਨਾ। ਜਾਣੀ ਕਿ ਉਹਨੇ ਬਹੁਤ ਮਿਹਨਤ ਕੀਤੀ ਉਹ ਸ਼ਾਹਾਂ ਦੇ ਪਰਿਵਾਰ ਦੇ ਵਿੱਚ, ਸ਼ਾਹਾਂ ਦੀ ਤਰੱਕੀ ਦੇ ਵਿੱਚ ਉਸ ਦੇਬੇ ਦਾ ਬਹੁਤ ਵੱਡਾ ਹੱਥ ਸੀਗਾ। ਹੁਣ ਮਾਂ ਕਹਿੰਦੀ ਮੈਂ ਤਾਂ ਆਪਦਾ ਪੁੱਤ ਲੈ ਕੇ ਜਾਣਾ। ਚਲੋ ਜੀ, ਪਿੰਡ ਦੇ ਕੁਝ ਮੋਹਤਬਰ ਬੰਦੇ ਇਕੱਠੇ ਹੁੰਦੇ ਆ। ਮੋਹਤਬਰ ਬੰਦੇ ਕਹਿੰਦੇ ਵੀ ਸ਼ਾਹ, ਗੱਲ ਸੁਣ ਸਾਡੀ, ਵੀ ਜਦੋਂ ਮਾਂ ਨੇ ਪੁੱਤ ਪਛਾਣ ਲਿਆ ਤੇ ਪੁੱਤ ਨੇ ਮਾਂ ਪਛਾਣ ਲਈ ਆ, ਵੀ ਹੁਣ ਤਾਂ ਬਈ ਉਹਦਾ ਜਾਣਾ ਬਣਦਾ ਆ। ਤੁਹਾਨੂੰ ਪਤਾ ਕਿ ਉਹ ਭਲਾ ਟਾਈਮ ਸੀਗਾ, ਉਦੋਂ ਲੋਕੀ ਥਾਣੇ ਕਚਹਿਰੀਆਂ ਚੱਕਰਾਂ 'ਚ ਨਹੀਂ ਸੀ ਪੈਂਦੇ ਹੁੰਦੇ ਇੰਨਾ, ਹਨਾ। ਉਦੋਂ ਪਿੰਡ ਦੇ ਮੋਹਤਬਰ ਬੰਦੇ ਹੀ ਗੱਲ ਨਿਬੇੜਦੇ ਹੁੰਦੇ ਸੀਗੇ। ਚਲੋ ਜੀ, ਪਿੰਡ ਦੇ ਬੰਦਿਆਂ ਨੇ ਗੱਲ ਕਹਿ ਤੀ ਤਾਂ ਜਿਹੜੀ ਦੇਬੇ ਦੀ ਮਾਂ ਹੁੰਦੀ ਆ, ਉਹ ਦੇਬੇ ਨੂੰ ਲੈ ਕੇ ਜਦੋਂ ਤੁਰਨ ਲੱਗਦੀ ਆ ਉਹ ਸ਼ਾਹਾਂ ਦੇ ਘਰੋਂ, ਤਾਂ ਜਿਹੜੀ ਸ਼ਾਹਣੀ ਸੀ ਉਹਨੇ 5-7 ਦਿਨ ਪਹਿਲਾਂ ਦੇਬੇ ਨੂੰ ਇੱਕ ਨਵਾਂ ਕੁੜਤਾ ਪਜਾਮਾ ਬਣਾ ਕੇ ਦਿੱਤਾ ਸੀਗਾ। ਤਾਂ ਕੀ ਹੁੰਦਾ ਕਿ ਜਦੋਂ ਦੇਬਾ ਆਪਦੀ ਮਾਂ ਨਾਲ ਉਹਨਾਂ ਦੇ ਘਰੋਂ ਨਿਕਲਦਾ ਤੇ ਜਿਹੜੀ ਸ਼ਾਹਣੀ ਹੁੰਦੀ ਆ, ਉਹ ਪਿੱਛੋਂ ਆਵਾਜ਼ ਮਾਰਦੀ ਆ ਵੀ ਹੈਂ ਵੇ ਦੇਬਿਆ, ਗੱਲ ਸੁਣ, ਆ ਤੈਨੂੰ ਕੁੜਤਾ ਪਜਾਮਾ ਮੈਂ ਨਵਾਂ ਸਵਾ ਕੇ ਦਿੱਤਾ, ਇਹ ਤਾਂ ਸਾਡਾ ਲਾਹ ਜਾ। ਬਈ ਜਦੋਂ ਦੇਬੇ ਨੂੰ ਇੰਨੀ ਗੱਲ ਕਹੀ ਤਾਂ ਦੇਬੇ ਦੀ ਮਾਂ ਕਹਿੰਦੀ, ਪੁੱਤ, ਜਿੱਥੇ ਇੰਨੇ ਸਾਲ ਗਵਾ ਲਏ, ਆ ਕੁੜਤਾ ਪਜਾਮਾ ਲਾਹ ਕੇ ਸਰਦਾਰਨੀ ਨੂੰ ਫੜਾ ਦੇ। ਉਸ ਪਿੰਡ ਦੇ ਬੰਦੇ ਨੇ ਗੱਲ ਦੱਸੀ ਆ ਕਿ ਬਾਈ ਜਿਹੜੀ ਸ਼ਾਹਣੀ ਸੀਗੀ, ਉਹਨੇ ਦੇਬੇ ਦਾ ਕੁੜਤਾ ਪਜਾਮਾ ਲੁਹਾ ਲਿਆ ਤੇ ਦੇਬੇ ਦੀ ਮਾਂ ਨੇ ਕਹਿੰਦੀ, "ਪੁੱਤ, ਤੂੰ ਇਹ ਕੁੜਤਾ ਪਜਾਮਾ ਲਾਹ ਦੇ।" ਤਾਂ ਦੇਬੇ ਨੇ ਉਹ ਕੁੜਤਾ ਵੀ ਲਾਹ ਤਾ, ਪਜਾਮਾ ਲਾਹ ਤਾ, ਦੇਬਾ ਨਿੱਕਰ ਦੇ ਵਿੱਚ ਹੋ ਗਿਆ ਤੇ ਜਿਹੜੀ ਮਾਂ ਸੀ ਉਹਨੇ ਆਪਦੀ ਚੁੰਨੀ ਲਾਹ ਕੇ ਆਪਦੇ ਪੁੱਤ ਨੂੰ ਕਿਹਾ ਵੀ ਇਹ ਤੂੰ ਆਪਦੇ ਤੇੜ ਬੰਨ੍ਹ ਲਾ। ਨੰਗੇ ਪਿੰਡੇ ਉਸ ਸ਼ਾਹਾਂ ਦੇ ਪਿੰਡ ਚੋਂ ਆਪਦੇ ਪੁੱਤ ਨੂੰ ਲੈ ਕੇ ਗਈ ਉਹ ਮਾਂ। ਚਲੋ ਜੀ, ਫਿਰ ਉਸ ਤੋਂ ਬਾਅਦ ਉਸ ਸ਼ਾਹਾਂ ਦੇ ਪਰਿਵਾਰ ਦੇ ਮਾੜੇ ਦਿਨ ਸ਼ੁਰੂ ਹੋ ਜਾਂਦੇ ਆ। ਹੁਣ ਸ਼ਾਹ ਦੇ ਤਿੰਨ ਪੁੱਤ ਸੀਗੇ, ਦੋ ਧੀਆਂ ਸੀ, ਦੋ ਧੀਆਂ ਵੱਡੀਆਂ ਸੀ, ਚਲੋ ਜੀ ਉਹ ਵਿਆਹ ਤੀਆਂ। ਉਸ ਤੋਂ ਬਾਅਦ ਜਿਹੜੇ ਤਿੰਨ ਪੁੱਤ ਸੀ ਉਹ ਗੱਭਰੂ ਹੋਏ, ਉਹ ਫੀਮ ਭੁੱਕੀ ਖਾਣ ਲੱਗ ਗਏ, ਨਸ਼ੇ ਪੱਤੇ 'ਚ ਵੜ ਗਏ। ਤਾਂ ਫਿਰ ਜਿਹੜਾ ਸ਼ਾਹ ਸੀਗਾ ਉਹਦੀ ਜ਼ਮੀਨ ਹੌਲੀ ਹੌਲੀ ਵਿਕਣੀ ਸ਼ੁਰੂ ਹੋ ਗਈ, ਕਿਉਂਕਿ ਤਿੰਨੇ ਮੁੰਡੇ ਸੀ, ਤਿੰਨਾਂ ਨੂੰ ਮੋਟੀ ਫੀਮ ਦਾ ਨਸ਼ਾ ਸੀ, ਭੁੱਕੀ ਮੋਟੀ ਖਾਣ ਲੱਗ ਗਏ, ਫੀਮ ਮੋਟੀ ਖਾਣ ਲੱਗ ਗਏ। ਕੰਮ ਨੂੰ ਉਹਨਾਂ ਨੇ ਕਦੇ ਹੱਥ ਨਹੀਂ ਲਾ ਕੇ ਦੇਖਿਆ ਸੀ, ਕਿਉਂਕਿ ਸਾਰਾ ਕੰਮ ਸਾਂਭਦੇ ਦੇਬਾ ਸੀਗਾ, ਉਹ ਤਾਂ ਜੰਮੇ ਹੀ ਐਸ਼ ਲੈਣ ਵਾਸਤੇ ਸੀਗੇ। ਹੌਲੀ ਹੌਲੀ ਜ਼ਮੀਨ ਵਿਕਣ ਲੱਗ ਜਾਂਦੀ ਹੈ। ਵੱਡੇ ਪੁੱਤ ਦਾ ਵਿਆਹ ਕੀਤਾ ਜਾਂਦਾ, ਉਹਦੇ ਘਰੇ ਕੋਈ ਔਲਾਦ ਨਹੀਂ ਹੁੰਦੀ। ਦੂਜੇ ਪੁੱਤ ਦਾ ਵਿਆਹ ਕੀਤਾ ਜਾਂਦਾ, ਉਹਦੀ ਘਰ ਵਾਲੀ ਛੱਡ ਕੇ ਚਲੀ ਜਾਂਦੀ ਹੈ। ਓਨੇ ਟਾਈਮ ਜਿਹੜਾ ਸ਼ਾਹ ਸੀਗਾ ਉਹ ਵੀ ਮਰ ਜਾਂਦਾ ਤੇ ਜਿਹੜੀ ਸ਼ਾਹਣੀ ਹੁੰਦੀ ਹੈ ਉਹ ਵੀ ਮਰ ਜਾਂਦੀ ਹੈ। ਤਾਂ ਜਿਹੜੀ ਇੱਕ ਧੀ ਸੀਗੀ ਉਹਦਾ ਘਰ ਵਾਲਾ ਮਰ ਗਿਆ, ਉਹ ਵਿਧਵਾ ਹੋ ਗਈ। ਜਿਹੜੀ ਦੂਜੀ ਧੀ ਸੀਗੀ ਉਹਦੇ ਘਰ ਵਾਲੇ ਨੇ ਉਹਨੂੰ ਛੱਡ ਦਿੱਤਾ, ਕਿਤੇ ਹੋਰ ਵਿਆਹ ਕਰਾ ਲਿਆ। ਹੁਣ ਸ਼ਾਹ ਦੇ ਦੋਵੇਂ ਮੁੰਡੇ ਵੀ ਮਰ ਗਏ, ਸ਼ਾਹ ਦੀਆਂ ਦੋਵੇਂ ਧੀਆਂ ਵੀ ਵਿਧਵਾ ਹੋ ਗਈਆਂ ਤੇ ਸ਼ਾਹ ਦਾ ਇੱਕੋ ਮੁੰਡਾ ਰਹਿ ਗਿਆ ਜਿਹੜਾ ਅੱਜ ਵੀ ਜਿਉਂਦਾ ਆ। ਹੁਣ ਉਸ ਸ਼ਾਹਾਂ ਦੇ ਪਰਿਵਾਰ ਕੋਲੇ ਇੱਕ ਮਰਲਾ ਵੀ ਜ਼ਮੀਨ ਦਾ ਨਹੀਂ ਹੈਗਾ। ਜਿਹੜਾ ਉਹ ਸ਼ਾਹ ਦਾ ਪੁੱਤ ਆ, ਉਹ ਬਈ ਹੁਣ ਪਿੰਡ ਦੇ ਵਿੱਚ ਜਿਵੇਂ ਇੱਕ ਭਿਖਾਰੀ ਤੁਰਿਆ ਫਿਰਦਾ, ਉਵੇਂ ਤੁਰਿਆ ਫਿਰਦਾ। ਜੇ ਕਿਸੇ ਨੇ ਨਸ਼ਾ ਪੱਤਾ ਖਵਾ ਤਾ, ਉੱਥੋਂ ਖਾ ਲਿਆ, ਜਾਂ ਕਿਸੇ ਤੋਂ ਪੈਸੇ ਮੰਗ ਲਏ, ਦਾਰੂ ਪੀ ਲਈ, ਬਸ ਗਲੀਆਂ 'ਚ ਤੁਰਿਆ ਫਿਰਦਾ, ਧੱਕੇ ਖਾਂਦਾ ਫਿਰਦਾ, ਵਿਲਕਦਾ ਫਿਰਦਾ। ਹੁਣ ਤੁਸੀਂ ਇਹ ਦੇਖੋ ਵੀ ਕਹਾਣੀ ਚੱਲੀ 1959 ਤੋਂ ਤੇ ਅੱਜ 2025 ਆ ਗਿਆ। ਰੱਬ ਨੇ ਕਿੰਨੇ ਸਾਲਾਂ ਦੇ ਵਿੱਚ ਉਸ ਫਰਿਸ਼ਤੇ ਦਾ ਨਿਬੇੜਾ ਕੀਤਾ। ਤੁਸੀਂ ਇਹ ਦੇਖੋ ਕਿ ਜਿਹੜੇ ਸ਼ਾਹਾਂ ਦੀ ਕਦੇ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, 1959 ਦੇ ਵਿੱਚ 35-36 ਕਿੱਲੇ ਜ਼ਮੀਨ ਬਹੁਤ ਵੱਡੀ ਗੱਲ ਸੀ ਬਾਈ। ਜਿਹੜੇ ਪਰਿਵਾਰ ਦੀ ਪਿੰਡ ਦੇ ਵਿੱਚ ਤੂਤੀ ਬੋਲਦੀ ਸੀ, ਜਿਸ ਸ਼ਾਹ ਦੇ ਤਿੰਨ ਪੁੱਤ ਸੀ, ਹੀਰਿਆਂ ਵਰਗੇ, ਦੋ ਧੀਆਂ ਸੀ, ਜਿਹੜੀਆਂ ਕਿ ਬੜੇ ਲਾਡਾਂ ਚਾਵਾਂ ਨਾਲ ਪਾਲੀਆਂ, ਤੇ ਉਹਨਾਂ ਦਾ ਹਸ਼ਰ ਦੇਖੋ ਕੀ ਹੋਇਆ। ਕਿਉਂਕਿ ਜਿਹੜਾ ਉਹ ਦੇਬਾ ਸੀ, ਜਿਹੜਾ ਉਹ ਫਰਿਸ਼ਤਾ ਬੰਦਾ, ਉਹਨਾਂ ਨੇ ਕਿਤੋਂ ਚੱਕ ਕੇ ਲਿਆ ਕੇ ਉਹਨੂੰ ਨੌਕਰ ਬਣਾ ਕੇ 16-17 ਸਾਲ ਢੱਗਿਆਂ ਵਾਂਗੂ ਵਾਹਿਆ ਆਪਦੀ ਜ਼ਮੀਨ ਦੇ ਵਿੱਚ, ਤੇ ਜਾਂਦੀ ਵਾਰੀ ਉਸ ਫੱਕਰ ਦਾ ਉਹ ਸ਼ਾਹਣੀ ਨੇ ਕੁੜਤਾ ਤੇ ਪਜਾਮਾ ਵੀ ਲੁਹਾ ਲਿਆ। ਜਦੋਂ ਉਹਦੀ ਮਾਂ ਉਹਨੂੰ ਨੰਗੇ ਪਿੰਡੇ ਲੈ ਕੇ ਪਿੰਡ ਚੋਂ ਤੁਰੀ ਹੋਊਗੀ, ਤੁਸੀਂ ਇਹ ਸੋਚ ਕੇ ਦੇਖੋ ਕਿ ਉਸ ਦੇਬੇ ਦੇ ਦਿਲ ਤੇ ਕੀ ਬੀਤਦੀ ਹੋਣੀ ਆ ਤੇ ਉਹ ਦੇਬੇ ਦੀ ਮਾਂ ਦੇ ਦਿਲ ਤੇ ਕੀ ਬੀਤਦੀ ਹੋਣੀ ਆ ਕਿ ਜਿਹਦੇ ਪੁੱਤ ਨੂੰ ਢੱਗਿਆਂ ਵਾਂਗੂ ਵਾਹ ਕੇ ਤੇ ਉਸ ਪਰਿਵਾਰ ਨੇ ਨੰਗੇ ਪਿੰਡੇ ਪਿੰਡੋਂ ਕੱਢਿਆ। ਪਰ ਦੇਬੇ ਦੀ ਮਾਂ ਨੂੰ ਬੜੀ ਖੁਸ਼ੀ ਸੀ ਕਿ ਮੇਰਾ ਮੈਨੂੰ ਪੁੱਤ ਮਿਲ ਗਿਆ।
ਉਹ ਮਾਂ ਆਪਦੀ ਚੁੰਨੀ ਉਸ ਪੁੱਤ ਦੇ ਤੇੜ ਬੰਨ੍ਹ ਕੇ ਉਸ ਨੂੰ ਆਪਦੇ ਘਰੇ ਲੈ ਗਈ। ਹੁਣ ਤੁਸੀਂ ਇਹ ਦੇਖੋ ਕਿ ਜੋ ਉਹਨਾਂ ਨੇ ਬੀਜਿਆ, ਉਹ ਗਾਂਹ ਸ਼ਾਹ ਦੇ ਪੁੱਤਾਂ ਨੂੰ ਵੱਢਣਾ ਪਿਆ। ਜੋ ਸ਼ਾਹ ਨੇ ਕੰਡੇ ਬੀਜੇ, ਸ਼ਾਹ ਦੇ ਪਿਓ ਨੇ ਜਾਂ ਉਹਦੇ ਮਾਮੇ ਨੇ ਕੰਡੇ ਬੀਜੇ, ਉਹ ਗਾਂਹ ਉਹਨਾਂ ਦੀ ਔਲਾਦ ਨੂੰ ਚੁਗਣੇ ਪਏ। ਅੱਜ ਉਹਨਾਂ ਦੇ ਘਰ ਦਾ ਸਿਰਫ ਇੱਕ ਪੁੱਤ ਰਹਿ ਗਿਆ, ਬਾਕੀ ਸਾਰਾ ਕੁਝ ਖਤਮ ਹੋ ਚੁੱਕਿਆ। ਜ਼ਮੀਨ, ਜਾਇਦਾਦ, ਘਰ ਬਾਰ, ਟਰੈਕਟਰ, ਟਰਾਲੀਆਂ, ਸਭ ਕੁਝ ਵਿਕ ਗਿਆ। ਜਿਹੜਾ ਮੁੰਡਾ ਸ਼ਾਹ ਦਾ ਅੱਜ ਜਿਉਂਦਾ ਫਿਰਦਾ ਪਿੰਡ ਦੇ ਵਿੱਚ, ਉਹਦਾ ਆਪਦਾ ਬਾਈ ਜੀ ਘਰ ਤੱਕ ਵੀ ਨਹੀਂ ਰਹਿ ਗਿਆ। ਉਹ ਵੀ ਕਦੇ ਪਿੰਡ ਦੇ ਸਕੂਲ 'ਚ ਸੌਂ ਜਾਂਦਾ, ਕਦੇ ਪੰਚਾਇਤ ਘਰ 'ਚ ਸੌਂ ਜਾਂਦਾ, ਕਦੇ ਕਿੱਥੇ ਸੌਂ ਜਾਂਦਾ, ਕਦੇ ਕਿੱਥੇ ਸੌਂ ਜਾਂਦਾ। ਤੁਸੀਂ ਇਹ ਦੇਖੋ ਕਿ ਉਸ ਮਾਂ ਦੇ ਦਿਲ 'ਚੋਂ ਕਿੰਨੀਆਂ ਬਦਦੁਆਵਾਂ, ਕਿੰਨੀਆਂ ਦੁਰਅਸੀਸਾਂ ਨਿਕਲੀਆਂ ਹੋਣਗੀਆਂ, ਜਦੋਂ ਦੇਬੇ ਨੂੰ ਕੁਝ ਦੇਣ ਦੀ ਬਜਾਏ ਉਹਦਾ ਕੁੜਤਾ ਪਜਾਮਾ ਵੀ ਜਾਂਦੇ ਦਾ ਲੁਹਾ ਲਿਆ। ਚਲੋ ਜੀ, ਉਸ ਤੋਂ ਬਾਅਦ ਦੇਬਾ ਆਪਦੀ ਮਾਂ ਕੋਲੇ ਚਲਾ ਗਿਆ। ਛੇ ਭੈਣਾਂ ਦਾ ਉਹ ਕੱਲਾ ਕੱਲਾ ਭਰਾ ਸੀਗਾ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚੇ ਤੇ ਵੱਧ ਤੋਂ ਵੱਧ ਲੋਕ ਜਾਗਰੂਕ ਹੋਣ ਕਿ ਭਰਾਵੋ, ਕਦੇ ਕਿਸੇ ਦਾ ਮਾੜਾ ਨਾ ਸੋਚੋ, ਕਦੇ ਕਿਸੇ ਨਾਲ ਮਾੜਾ ਨਾ ਕਰੋ, ਕਦੇ ਕਿਸੇ ਨਾਲ ਧੱਕਾ ਨਾ ਕਰੋ। ਜੋ ਬੀਜੋਗੇ ਉਹ ਇੱਕ ਨਾ ਇੱਕ ਦਿਨ ਵੱਢਣਾ ਪਊਗਾ, ਤੁਹਾਨੂੰ ਤੁਹਾਡੇ ਕਰਮਾਂ ਦਾ ਫਲ ਭੋਗਣਾ ਪਊਗਾ। ਵੀਡੀਓ ਦੇਖਣ ਦਾ ਬਹੁਤ ਬਹੁਤ ਧੰਨਵਾਦ।